ਕਿਉਂਕਿ ਜੀ ਨੇਚਰ ਬੜੀ ਸਟਰੋਂਗ ਹੈ। ਨੇਚਰ ਉਹੀ ਚੀਜ਼ ਉਗਾਉਂਦੀ ਹੈ ਜਿਹੜੀ ਚੀਜ਼ ਸਾਨੂੰ ਲੋੜ ਹੈ। ਸਰਦੀਆਂ ਆਉਂਦੀਆਂ, ਤੁਸੀਂ ਦੇਖੋ ਅਸੀਂ ਘਰੇ ਪੰਜੀਰੀ ਬਣਾਉਣ ਲੱਗ ਜਾਂਦੇ ਹਾਂ। ਤਿਲ ਦੀ ਚੀਜ਼ਾਂ ਖਾਣ ਲੱਗ ਜਾਂਦੇ ਹਾਂ। ਮੂੰਗਫਲੀ ਖਾਣ ਲੱਗ ਜਾਂਦੇ ਹਾਂ।
ਠੀਕ ਹੈ।
ਆਂਵਲਾ ਬਾਜ਼ਾਰ ਵਿੱਚ ਆ ਜਾਂਦਾ ਹੈ। ਜਦੋਂ ਡੇਂਗੂ ਆਉਂਦਾ, ਬੁਖਾਰ ਹੁੰਦਾ, ਤੁਸੀਂ ਦੇਖੋ ਨਹਿਰ ਦੇ ਕਿਨਾਰੇ, ਘਰਾਂ ਦੇ ਨੇੜੇ ਗਿਲੋਏ ਆਪਣੇ ਆਪ ਉੱਗ ਜਾਂਦੀ ਹੈ। ਜਦੋਂ ਲੀਵਰ ਦੀ ਪ੍ਰੋਬਲਮਸ ਆਉਂਦੀਆਂ ਜਿਸ ਏਰੀਏ 'ਚ, ਭੂਮੀ ਆਂਵਲਾ ਆਪਣੇ ਆਪ ਆ ਜਾਂਦਾ ਹੈ। ਬਾਰਿਸ਼ਾਂ ਹੁੰਦੀਆਂ, ਪਾਣੀ ਇਕੱਠਾ ਹੁੰਦਾ ਹੈ, ਮੱਛਰ ਬਹਿੰਦਾ ਹੈ, ਮਲੇਰੀਆ ਹੁੰਦਾ ਹੈ। ਉਧਰੋਂ ਮਲੇਰੀਏ ਵਾਸਤੇ ਚੀਜ਼ਾਂ ਉਗਣੀਆਂ ਸ਼ੁਰੂ ਹੋ ਜਾਂਦੀਆਂ, ਘਾਹ ਉਗਣੀ ਸ਼ੁਰੂ ਹੋ ਜਾਂਦੀ ਹੈ ਜਿਹੜੀ ਮੱਛਰ ਨੂੰ ਭਜਾਵੇ।
ਠੀਕ ਹੈ।
ਨੇਚਰ ਇੰਨੀ ਸਟਰੋਂਗ ਹੈ, ਉਹਨੂੰ ਸਭ ਪਤਾ ਹੈ ਕਿ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਕਿਹੜੇ ਟਾਈਮ ਤੇ ਹੈ। ਇਸ ਟਾਈਮ ਆਂਵਲਾ ਬਾਜ਼ਾਰ ਵਿੱਚ ਆ ਜਾਂਦਾ ਹੈ। ਆਂਵਲੇ ਦਾ ਖਾਧਾ ਤੇ ਬਜ਼ੁਰਗ ਦਾ ਸਮਝਾਇਆ, ਬਾਅਦ ਵਿੱਚ ਪਤਾ ਲੱਗਦਾ ਹੈ।
ਠੀਕ ਹੈ। ਠੀਕ ਹੈ।
ਇਹ ਉਹ ਚੀਜ਼ ਹੈ ਜਿਹੜੀ ਸ਼ਾਸਤਰਾਂ 'ਚ ਲਿਖੀ ਹੋਈ ਹੈ।
ਠੀਕ ਹੈ।
ਸਾਡੀ ਬਣਾਈ ਹੋਈ ਚੀਜ਼ ਨਹੀਂ। ਜਿਹੜੀ ਚੀਜ਼ ਲਿਖੀ ਹੈ, ਚਰਕ ਸੰਹਿਤਾ ਸ਼ਲੋਕ ਨੰਬਰ 62 ਤੋਂ ਲੈ ਕੇ 69, 62 ਟੂ 69, ਜਿਹੜੀ ਗੱਲ ਲਿਖੀ ਹੈ, ਇਹ ਚੀਜ਼ ਦੀ ਵਰਤੋਂ ਕਰੋ ਆਂਵਲੇ ਦੇ ਨਾਲ।
ਠੀਕ ਹੈ।
ਤੇ ਇੱਕ ਐਸਾ ਰਸਾਇਣ ਬਣਦਾ ਹੈ ਜਿਹੜਾ ਰੀਜੂਵੀਨੇਟ ਕਰਦਾ ਹੈ, ਬੁਢਾਪੇ ਤੋਂ ਜਵਾਨੀ ਵਾਲੇ ਪਾਸੇ ਲੈ ਆਣਾ।
ਠੀਕ ਹੈ।
ਉਹ ਕਰਦਾ ਹੈ, ਉਹ ਸ਼ਾਸਤਰਾਂ 'ਚ ਲਿਖਿਆ ਹੈ। ਅਸੀਂ ਕਹਿੰਦੇ ਆ ਆਕਾਸ਼, ਵਾਯੂ, ਅਗਨੀ, ਜਲ, ਪ੍ਰਿਥਵੀ ਬੈਲੈਂਸ ਕਰ ਲਓ, ਵਾਤ, ਪਿੱਤ, ਕਫ ਬੈਲੈਂਸ ਕਰ ਲਓ। ਐਵੇਂ ਹੀ ਅਗਰ ਤੁਸੀਂ ਆਂਵਲੇ ਦੇ ਨਾਲ 42 ਤੋਂ ਵੱਧ ਜੜੀ ਬੂਟੀਆਂ ਪਾ ਲੀਆਂ, ਦੇਸੀ ਗਾਂ ਦਾ ਘਿਓ ਪਾ ਲਿਆ, ਸ਼ਹਿਦ ਗੁੜ ਪਾ ਲਿਆ, ਤੇ ਇੱਕ ਐਸੀ ਪੇਸਟ ਤਿਆਰ ਹੋ ਜਾਂਦੀ ਹੈ ਜਿਹਨੂੰ ਅਸੀਂ ਅਸ਼ਵਿਨੋਪ੍ਰਾਸ਼ ਕਹਿੰਦੇ ਆ। ਤੁਹਾਡੀ ਬਹੁਤ ਬਹੁਤ ਸਵਾਗਤ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਉਂਕਿ ਜੀ ਨੇਚਰ ਬੜੀ ਸਟਰੋਂਗ ਹੈ। ਨੇਚਰ ਉਹੀ ਚੀਜ਼ ਉਗਾਉਂਦੀ ਹੈ ਜਿਹੜੀ ਚੀਜ਼ ਸਾਨੂੰ ਲੋੜ ਹੈ।
ਠੀਕ ਹੈ।
ਸਰਦੀਆਂ ਆਉਂਦੀਆਂ, ਤੁਸੀਂ ਦੇਖੋ ਅਸੀਂ ਘਰੇ ਪੰਜੀਰੀ ਬਣਾਉਣ ਲੱਗ ਜਾਂਦੇ ਹਾਂ। ਅਸੀਂ ਤਿਲ ਦੀ ਚੀਜ਼ਾਂ ਖਾਣ ਲੱਗ ਜਾਂਦੇ ਹਾਂ।
ਠੀਕ ਹੈ।
ਮੂੰਗਫਲੀ ਖਾਣ ਲੱਗ ਜਾਂਦੇ ਹਾਂ।
ਠੀਕ ਹੈ।
ਆਂਵਲਾ ਬਾਜ਼ਾਰ ਵਿੱਚ ਆ ਜਾਂਦਾ ਹੈ। ਜਦੋਂ ਡੇਂਗੂ ਆਉਂਦਾ, ਬੁਖਾਰ ਹੁੰਦਾ, ਤੁਸੀਂ ਦੇਖੋ ਨਹਿਰ ਦੇ ਕਿਨਾਰੇ, ਘਰਾਂ ਦੇ ਨੇੜੇ ਗਿਲੋਏ ਆਪਣੇ ਆਪ ਉੱਗ ਜਾਂਦੀ ਹੈ।
ਭੂਮੀ ਆਮਲਾ ਹੋ ਜਾਂਦਾ।
ਭੂਮੀ ਆਂਵਲਾ, ਜਦੋਂ ਲੀਵਰ ਦੀ ਪ੍ਰੋਬਲਮਸ ਆਉਂਦੀਆਂ ਜਿਸ ਏਰੀਏ 'ਚ, ਭੂਮੀ ਆਂਵਲਾ ਆਪਣੇ ਆਪ ਆ ਜਾਂਦਾ ਹੈ। ਬਾਰਿਸ਼ਾਂ ਹੁੰਦੀਆਂ, ਪਾਣੀ ਇਕੱਠਾ ਹੁੰਦਾ ਹੈ, ਮੱਛਰ ਬਹਿੰਦਾ ਹੈ, ਮਲੇਰੀਆ ਹੁੰਦਾ ਹੈ। ਉਧਰੋਂ ਮਲੇਰੀਏ ਵਾਸਤੇ ਚੀਜ਼ਾਂ ਉਗਣੀਆਂ ਸ਼ੁਰੂ ਹੋ ਜਾਂਦੀਆਂ, ਘਾਹ ਉਗਣੀ ਸ਼ੁਰੂ ਹੋ ਜਾਂਦੀ ਹੈ ਜਿਹੜੀ ਮੱਛਰ ਨੂੰ ਭਜਾਵੇ।
ਠੀਕ ਹੈ।
ਨੇਚਰ ਇੰਨੀ ਸਟਰੋਂਗ ਹੈ, ਉਹਨੂੰ ਸਭ ਪਤਾ ਹੈ ਕਿ ਕਿਹੜੀ ਚੀਜ਼ ਦੀ ਰਿਕੁਆਇਰਮੈਂਟ ਕਿਹੜੇ ਟਾਈਮ ਤੇ ਹੈ।
ਠੀਕ ਹੈ।
ਇਸ ਟਾਈਮ ਆਂਵਲਾ ਬਾਜ਼ਾਰ ਵਿੱਚ ਆ ਜਾਂਦਾ ਹੈ। ਆਂਵਲੇ ਦਾ ਖਾਧਾ ਤੇ ਬਜ਼ੁਰਗ ਦਾ ਸਮਝਾਇਆ, ਬਾਅਦ ਵਿੱਚ ਪਤਾ ਲੱਗਦਾ ਹੈ ਕਹਾਵਤ
ਠੀਕ ਹੈ। ਠੀਕ ਹੈ। ਤੇ ਤੁਹਾਡੇ ਵਾਲੇ ਦਾ ਨਾਲ ਦੀ ਨਾਲ ਹੀ ਪਤਾ ਲੱਗ ਜਾਂਦਾ ਜੀ।
ਸਾਡੇ, ਚਲੋ ਇਹ ਉੱਪਰ ਵਾਲੀ ਦੀ ਕਿਰਪਾ ਹੈ, ਪਰ ਇਹ ਉਹ ਚੀਜ਼ ਹੈ ਜਿਹੜੀ ਸ਼ਾਸਤਰਾਂ 'ਚ ਲਿਖੀ ਹੋਈ ਹੈ।
ਠੀਕ ਹੈ।
ਸਾਡੀ ਬਣਾਈ ਹੋਈ ਚੀਜ਼ ਨਹੀਂ ਉਹ ਕਰਦੀ ਵੀ ਨਾਲ ਹੀ ਰਿਜ਼ਲਟ ਦੇ ਦਿੰਦੀ ਹੈ।
ਠੀਕ ਹੈ।
ਜਿਹੜੀ ਚੀਜ਼ ਲਿਖੀ ਹੈ, ਚਰਕ ਸੰਹਿਤਾ ਸ਼ਲੋਕ ਨੰਬਰ 62 ਤੋਂ ਲੈ ਕੇ 69, 62 ਟੂ 69, ਜਿਹੜੀ ਗੱਲ ਲਿਖੀ ਹੈ ਵੀ ਇਹ ਚੀਜ਼ ਦੀ ਵਰਤੋਂ ਕਰੋ ਆਂਵਲੇ ਦੇ ਨਾਲ।
ਠੀਕ ਹੈ।
ਤੇ ਇੱਕ ਐਸਾ ਰਸਾਇਣ ਬਣਦਾ ਹੈ ਜਿਹੜਾ ਰੀਜੂਵੀਨੇਟ ਕਰਦਾ ਹੈ। ਰੀਜੂਵੀਨੇਟ ਦਾ ਮਤਲਬ ਹੈ ਬੁਢਾਪੇ ਤੋਂ ਜਵਾਨੀ ਵਾਲੇ ਪਾਸੇ ਲੈ ਆਣਾ।
ਠੀਕ ਹੈ।
ਉਹ ਕਰਦਾ ਹੈ, ਉਹ ਸ਼ਾਸਤਰਾਂ 'ਚ ਲਿਖਿਆ ਹੈ। ਉਹ ਅਗਰ ਉਵੇਂ ਹੀ ਵਰਤੋਂ ਕਰੋਗੇ, ਉਵੇਂ ਹੀ ਬਣਾਓਗੇ, ਤੇ ਉਹ ਸੱਚ ਹੈ।
ਠੀਕ ਹੈ। ਠੀਕ ਹੈ।
ਜੋ ਚੀਜ਼ ਲਿਖੀ ਹੈ, ਜਿਵੇਂ ਅਸੀਂ ਕਹਿੰਦੇ ਆ ਆਕਾਸ਼, ਵਾਯੂ, ਅਗਨੀ, ਜਲ, ਪ੍ਰਿਥਵੀ ਬੈਲੈਂਸ ਕਰ ਲਓ, ਵਾਤ, ਪਿੱਤ, ਕਫ ਬੈਲੈਂਸ ਕਰ ਲਓ। ਐਵੇਂ ਹੀ ਅਗਰ ਤੁਸੀਂ ਆਂਵਲੇ ਦੇ ਨਾਲ 42 ਤੋਂ ਵੱਧ ਜੜੀ ਬੂਟੀਆਂ ਪਾ ਲੀਆਂ, ਦੇਸੀ ਗਾਂ ਦਾ ਘਿਓ ਪਾ ਲਿਆ, ਸ਼ਹਿਦ ਗੁੜ ਪਾ ਲਿਆ, ਤੇ ਇੱਕ ਐਸੀ ਪੇਸਟ ਤਿਆਰ ਹੋ ਜਾਂਦੀ ਹੈ ਜਿਹਨੂੰ ਅਸੀਂ ਅਸ਼ਵਿਨੋ ਪ੍ਰਾਸ਼ ਕਹਿੰਦੇ ਆ।
ਠੀਕ ਹੈ।
ਚਮਨ ਪ੍ਰਾਸ਼ ਦੀ ਮੈਕਸਿਮਮ ਚੀਜ਼ਾਂ ਇਹਦੇ ਚ ਹੁੰਦੀਆਂ।
ਠੀਕ ਹੈ।
ਉਹ ਤੁਹਾਡੀ ਬਾਡੀ ਨੂੰ ਰੀਜੂਵੀਨੇਟ ਕਰਦੀ ਹੈ, ਐਨਰਜੀ ਦਿੰਦੀ ਹੈ, ਰੀਜੂਵੀਨੇਟ ਹੁੰਦੀ ਹੈ, ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਹੋ ਗਿਆ, ਤੁਹਾਡੇ ਹਾਰਟ ਜਿਹੜੇ ਕੋਲੇਸਟ੍ਰੋਲਸ ਜਮ੍ਹਾਂ ਹੋ ਰਹੇ ਹੈ, ਬਲੱਡ ਵੈਸਲਸ ਵਿੱਚ ਕੋਲੇਸਟ੍ਰੋਲ ਜਮ੍ਹਾਂ ਹੋ ਰਹੇ ਹੈ, ਉਹ ਠੀਕ ਹੋ ਗਏ।
ਠੀਕ ਹੈ।
ਤੁਹਾਨੂੰ ਗੋਡੇ ਮੋਢੇ ਦੀ ਦਰਦ ਹੈ, ਉਹ ਠੀਕ ਹੋ ਗਈ, ਸਾਹ ਦੀ ਜਿਹੜੀ ਪ੍ਰੋਬਲਮ ਹੈ, ਉਹ ਠੀਕ ਹੋ ਗਈ। ਇਹ ਸਾਰੀ ਚੀਜ਼ਾਂ ਜਦੋਂ ਠੀਕ ਹੁੰਦੀਆਂ ਤੇ ਬਾਡੀ ਰੀਜੂਵੀਨੇਟ ਕਰਦੀ ਹੈ। ਬਾਡੀ ਦੀ ਆਦਤ ਹੈ, ਬਾਡੀ ਡੈੱਡ ਕਿੱਦਾਂ ਹੁੰਦੀ ਹੈ?
ਠੀਕ ਹੈ।
ਅਸੀਂ ਜਵਾਨ ਆ, ਜਿੰਨੇ ਸੈੱਲ ਸਾਡੇ ਮਰਦੇ ਆ, ਉਨੇ ਬਣਦੇ ਆ, ਅਸੀਂ ਜਵਾਨ ਰਹਿੰਦੇ ਆ।
ਠੀਕ ਹੈ।
ਹੌਲੀ ਹੌਲੀ ਕੀ ਹੁੰਦਾ ਹੈ, ਸੈੱਲ ਮਰਨ ਦੀ ਸਪੀਡ ਤੇਜ਼ ਹੋ ਜਾਂਦੀ ਹੈ, ਪੈਦਾ ਹੋਣ ਦੀ ਸਪੀਡ ਘਟ ਜਾਂਦੀ ਹੈ।
ਠੀਕ ਹੈ। ਠੀਕ ਹੈ।
ਇਹ ਉੱਥੇ ਐਜ਼ ਅ ਕੈਟਲਿਸਟ ਕੰਮ ਕਰਦਾ ਹੈ, ਰਸਾਇਣ ਕੰਮ ਕਰਦਾ ਹੈ, ਰੀਜੂਵੀਨੇਟਰ ਕੰਮ ਕਰਦਾ ਹੈ ਕਿ ਸੈੱਲ ਨੂੰ ਗਰੋ ਕਰਨ ਦੀ ਸਪੀਡ ਨੂੰ ਵਧਾ ਦੇ ਜਾਂ ਡੈੱਡ ਕਰਨ ਦੀ ਸਪੀਡ ਨੂੰ ਘਟਾ ਦੇ।
ਠੀਕ ਹੈ। ਠੀਕ ਹੈ।
ਦੋਵੇਂ ਚੀਜ਼ਾਂ ਬੈਲੈਂਸ ਆਊਟ ਹੋ ਜਾਣ ਤੇ 60 ਸਾਲ ਦਾ ਬੰਦਾ ਵੀ ਐਵੇਂ ਲੱਗਦਾ ਜਿਵੇਂ 30 35 ਸਾਲ ਦਾ ਬੰਦਾ। ਜਿੱਦਾਂ ਅਸੀਂ ਤ੍ਰਿਫਲੇ ਦੀ ਗੱਲ ਕਰਨੇ ਆ, ਹਰੜ, ਬਹਿੜਾ, ਆਂਵਲਾ, ਉਹ ਤਿੰਨੋਂ ਚੀਜ਼ਾਂ ਆਲਰੇਡੀ ਇਹਦੇ ਚ ਹੈ ਜਿਹੜੀ ਡਾਈਜੈਸਟਿਵ ਸਿਸਟਮ ਦੇ ਉੱਤੇ ਕੰਮ ਕਰਦੀਆਂ।
ਠੀਕ ਹੈ।
ਫਿਰ ਅਸੀਂ ਡਾਈਜੈਸ਼ਨ ਵਾਸਤੇ ਕੀ ਚੀਜ਼ ਇੰਪੋਰਟੈਂਟ ਹੈ? ਲੀਵਰ।
ਠੀਕ ਹੈ।
ਲੀਵਰ ਵਾਸਤੇ ਅਸੀਂ ਬਾਰ-ਬਾਰ ਕਹਿੰਦੇ ਆ ਵੀ ਭੂਮੀ ਆਂਵਲਾ ਖਾਓ ਬਈ, ਭੂਮੀ ਆਂਵਲਾ ਡਰੱਗ ਆਫ ਚੁਆਇਸ ਹੈ। ਕੱਲਾ ਭੂਮੀ ਆਂਵਲਾ ਖਾ ਲੋਗੇ, ਤੁਹਾਡਾ ਫੈਟੀ ਲੀਵਰ ਠੀਕ ਹੋ ਜਾਏਗਾ, ਬਾਰ-ਬਾਰ ਦੱਸਨੇ ਆ।
ਠੀਕ ਹੈ।
ਉਹ ਭੂਮੀ ਆਂਵਲਾ ਇਹਦੇ ਚ ਹੈ।
ਠੀਕ ਹੈ।
ਡਾਈਜੈਸਟਿਵ ਸਿਸਟਮ ਵਾਸਤੇ, ਲੀਵਰ ਨੂੰ ਠੀਕ ਕਰਨ ਵਾਸਤੇ, ਸਟਮਕ ਨੂੰ ਠੀਕ ਕਰਨ ਵਾਸਤੇ, ਸਮੋਲ ਇੰਟੈਸਟਾਈਨ ਨੂੰ ਠੀਕ ਕਰਨ ਵਾਸਤੇ, ਲਾਰਜ ਇੰਟੈਸਟਾਈਨ ਨੂੰ ਠੀਕ ਕਰਨ ਵਾਸਤੇ ਸਾਰੀ ਜੜੀ ਬੂਟੀਆਂ ਇਹਦੇ ਚ ਹੈਗੀਆਂ।
ਠੀਕ ਹੈ।
ਈਵਨ ਕਿ ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਕਨਸਟੀਪੇਸ਼ਨ, ਉਹ ਵੀ ਠੀਕ ਕਰਦਾ ਹੈ।
ਠੀਕ ਹੈ।
ਕਈਆਂ ਨੂੰ ਪ੍ਰੋਬਲਮ ਹੁੰਦੀ ਹੈ IBS ਦੀ, Irritable bowel syndrome, Crohn's disease, allergy.
ਠੀਕ ਹੈ।
ਕੁਝ ਵੀ ਖਾਂਦੇ ਆ, ਮੋਸ਼ਨ ਜਾਣਾ ਪੈਂਦਾ।
ਹਾਂਜੀ ਹਾਂਜੀ
ਬ੍ਰੇਕਫਾਸਟ ਕਰ ਲਿਆ, ਬ੍ਰੇਕਫਾਸਟ ਦੇ ਅੱਧੇ ਘੰਟੇ ਬਾਅਦ ਮੋਸ਼ਨ ਜਾਣਾ ਪਏਗਾ। ਲੰਚ ਕਰ ਲਿਆ, ਲੰਚ ਦੇ ਅੱਧੇ ਘੰਟੇ ਬਾਅਦ ਮੋਸ਼ਨ ਜਾਣਾ ਪੜੇਗਾ। ਉਸ ਚੀਜ਼ ਨੂੰ ਵੀ ਇਹ ਕਰੈਕਟ ਕਰਦਾ ਹੈ, ਕਿਉਂਕਿ ਇਹਦੇ ਚ ਦਸ਼ਮੂਲਾ ਦੇ 10 ਦਰਵਯ ਹੈ, ਅਸ਼ਟ ਵਰਗ ਦੇ 8 ਦਰਵਯ ਹੈ, ਭੂਮੀ ਆਂਵਲਾ ਹੈ, ਕਾਕੋਲੀ ਹੈ, ਸ਼ੀਰ ਕਾਕੋਲੀ ਹੈ, ਮੁਦਕ ਪਰਨੀ ਹੈ, ਮਾਸ਼ ਪਰਨੀ ਹੈ।
ਠੀਕ ਹੈ। ਠੀਕ ਹੈ।
ਉਹ 42 ਤੋਂ ਜ਼ਿਆਦਾ ਪਾਵਰਫੁਲ ਜੜੀ ਬੂਟੀਆਂ ਹੈ। ਤੇ ਉਹ ਜੜੀ ਬੂਟੀਆਂ ਉੱਥੋਂ ਹੀ ਲਿੱਤੀਆਂ ਜਿੱਥੇ ਉਹਦੇ ਗੁਣ ਸਭ ਤੋਂ ਵੱਧ ਹੋਣ।
ਠੀਕ ਹੈ।
ਇਲਾਇਚੀ ਪਾਈ ਹੈ, ਕਈ ਤਰ੍ਹਾਂ ਦੀ ਇਲਾਇਚੀ ਆਂਦੀ ਹੈ, ਬੈਸਟ ਪਾਈ ਹੈ।
ਠੀਕ ਹੈ।
ਜਿਹੜੀ ਦਾਲਚੀਨੀ ਹੈ, ਦਾਲਚੀਨੀ ਦੋ ਤਿੰਨ ਵੈਰਾਈਟੀ ਆਂਦੀ ਹੈ, ਸਿੰਗਾਪੁਰ ਦੀ ਆਂਦੀ ਹੈ, ਸਾਊਥ ਦੀ ਆਂਦੀ ਹੈ, ਆਪਣੇ ਨਾਰਥ ਦੀ ਆਂਦੀ ਹੈ, ਉੱਪਰੋਂ ਆਂਦੀ ਹੈ, ਪਰ ਜਿਹੜੀ ਬੈਸਟ ਹੈ, ਇੱਕ ਰਾਉਂਡ ਦਾਲਚੀਨੀ ਹੁੰਦੀ ਹੈ, ਗੋਲ ਵਾਲੀ ਹੁੰਦੀ ਹੈ, ਇੱਕ ਸਿਰਫ ਦਾਲਚੀਨੀ ਦੀ ਤੁੱਕ, ਜਿਹਨੂੰ ਆਪਾਂ ਛਾਲ ਕਹਿੰਦੇ ਆ, ਛਾਲ ਉਤਾਰ ਕੇ ਯੂਜ਼ ਹੁੰਦੀ ਹੈ, ਉਹ ਛਾਲ ਵਾਲੀ ਯੂਜ਼ ਕੀਤੀ ਗਈ ਹੈ।
ਠੀਕ ਹੈ।
ਚੰਦਨ ਦੀ ਵਰਤੋਂ ਕੀਤੀ ਗਈ ਹੈ ਠੰਡਾ ਕਰਨ ਵਾਸਤੇ।
ਠੀਕ ਹੈ।
ਲਾਲ ਚੰਦਨ, ਸਫੇਦ ਚੰਦਨ ਦੋਵਾਂ ਦੀ ਵਰਤੋਂ ਕੀਤੀ ਗਈ ਹੈ। ਤੇ ਜਦੋਂ ਉਹ 42 ਤੋਂ ਜ਼ਿਆਦਾ ਪਾਵਰਫੁਲ ਜੜੀ ਬੂਟੀਆਂ ਜਿਹੜੀ ਸਟਮਕ ਤੇ ਕੰਮ ਕਰਦੀਆਂ, ਉਹ ਇਹਦੇ ਚ ਪੈਂਦੀਆਂ।
ਠੀਕ ਹੈ।
ਤੇ ਡਾਈਜੈਸਟਿਵ ਸਿਸਟਮ ਤੋਂ ਰਿਲੇਟਡ ਕੋਈ ਵੀ ਇਸ਼ੂ ਹੈ, ਗੈਸ ਬਣਦੀ ਹੈ, ਖੱਟੇ ਡਕਾਰ ਆਉਂਦੇ ਆ, ਅਫਾਰਾ ਬਣਦਾ ਹੈ, ਮੂੰਹ 'ਚ ਖੱਟਾ ਪਾਣੀ ਆ ਜਾਂਦਾ ਹੈ ਸਵੇਰੇ ਉੱਠ ਕੇ, ਫੈਟੀ ਲੀਵਰ ਹੋ ਗਿਆ ਜਾਂ ਕਿਸੇ ਨੂੰ ਕਬਜ਼ ਹੋ ਗਈ, ਉਹਦੇ ਤੇ ਇੱਕ ਬਿਲਕੁਲ ਕਾਰਗਰ ਸਿੱਧ ਹੁੰਦਾ ਹੈ।
ਜੀ, ਜੀ।
ਜਿਹੜੀ ਗੱਲਾਂ ਤੁਸੀਂ ਦੱਸੀਆਂ ਨਾ, ਇਹਦੇ 'ਚ ਹੀ ਤੁਹਾਡਾ ਜਵਾਬ ਛੁਪਿਆ ਹੋਇਆ ਹੈ।
ਠੀਕ ਹੈ।
ਅਸੀਂ ਕਿਹਾ ਹਲਕਾ ਖਾਣਾ ਖਾਣਾ ਹੈ।
ਠੀਕ ਹੈ।
ਭਾਰੀ ਖਾਣਾ ਬੰਦ ਕਰ ਦਿਓ, ਇਹੀ ਸਟੋਰੀ ਹੈ। ਖਿਚੜੀ, ਦਲੀਆ, ਮਤਲਬ ਹਲਕੇ ਪਾਸੇ ਆ ਜਾਓ। ਸ਼ੂਗਰ ਵਾਲੇ ਨੂੰ ਪੁੱਛੋ ਦਾ ਜੀ ਮਿਠਾਈ ਵੇਖ ਕੇ ਆਹੀ ਕਰਦਾ ਮੈਂ ਮਿਠਾਈ ਖਾ ਲਾਂ, ਉਹਦੀ ਬੰਦ ਹੁੰਦੀ ਹੈ ਨਾ।
ਜੀ ਜੀ ਜੀ
ਐਵੇਂ ਹੀ ਜਿਹੜੀ ਚੀਜ਼ ਸਾਡੀ ਸਰੀਰ ਵਿੱਚ ਘਾਟ ਹੁੰਦੀ ਹੈ, ਜਿਹੜੀ ਚੀਜ਼ ਅਸੀਂ ਬੰਦ ਕਰਨੇ ਆ, ਉਹਦੀ ਸਾਨੂੰ ਨੀਡ ਹੁੰਦੀ ਹੈ ਬੋਡੀ ਨੂੰ।
ਠੀਕ ਹੈ।
ਤੁਸੀਂ ਅੱਜ ਘਿਓ ਬੰਦ ਕਰ ਦਿਓ, ਤੁਹਾਨੂੰ ਘਿਓ ਵੇਖਦੇ ਐਵੇਂ ਲੱਗਣ ਲੱਗ ਜਾਏਗਾ ਮੈਂ ਘਿਓ ਖਾ ਲਾਂ। ਦੁੱਧ ਬੰਦ ਕਰ ਦਿਓ, ਕਹੇਗਾ ਮੇਰਾ ਦੁੱਧ ਪੀਣ ਨੂੰ ਜੀ ਕਰਦਾ। ਬੋਡੀ ਦੀ ਇਹ ਰਿਕੁਆਇਰਮੈਂਟ ਹੈ। ਜਦੋਂ ਤੁਹਾਡੀ ਬੋਡੀ 'ਚ ਕੋਈ ਪ੍ਰੋਬਲਮ ਆਉਂਦੀ ਹੈ, ਮੇਰੀ ਮਾਤਾ ਭੈਣਾਂ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਐਗਰੀ ਕਰਨਗੇ, ਮਹੀਨਾ ਜਦੋਂ ਉਹਨਾਂ ਨੂੰ ਆਉਂਦਾ ਹੈ, ਸਭ ਤੋਂ ਪਹਿਲੇ ਢਿੱਡ ਖਾਲੀ ਹੁੰਦਾ ਹੈ, ਉਹ ਹਲਕਾ ਖਾਣਾ ਪੀਣਾ ਸ਼ੁਰੂ ਕਰ ਦਿੰਦੀ ਹੈ।
ਠੀਕ ਹੈ।
ਕਈਆਂ ਨੂੰ ਬਹੁਤ ਜ਼ਿਆਦਾ ਦਰਦ ਹੁੰਦੀ ਹੈ ਤੇ ਉਹਨਾਂ ਨੂੰ ਉਲਟੀ ਆ ਜਾਂਦੀ ਹੈ। ਉਹਦਾ ਮਤਲਬ ਕੀ ਹੈ ਕਿ ਸਭ ਤੋਂ ਪਹਿਲੇ ਬੋਡੀ ਕਹਿੰਦੀ ਹੈ ਵੀ ਰਿਲੈਕਸ ਹੋ।
ਠੀਕ ਹੈ।
ਰਿਲੈਕਸ ਦਾ ਮਤਲਬ ਹੈ ਢਿੱਡ ਖਾਲੀ ਕਰ।
ਠੀਕ ਹੈ।
ਉਹ ਖਾਣਾ ਵੀ ਕਹਿੰਦੀ ਹੈ ਵੀ ਅੱਜ ਮੇਰਾ ਖਾਣਾ ਖਾਣ ਦਾ ਮਨ ਨਹੀਂ। ਉਹਦਾ ਇੱਕ ਹੀ ਪਰਪਸ ਹੈ ਕਿ ਢਿੱਡ ਖਾਲੀ ਹੋਣਾ ਚਾਹੀਦਾ। ਇਹੀ ਪਰਪਸ ਹੈ ਜਿਹੜੀ ਪ੍ਰੋਬਲਮਸ ਤੁਸੀਂ ਮੈਨੂੰ ਦੱਸੀਆਂ।
ਠੀਕ ਹੈ।
ਉਹਦੇ ਸਭ ਤੋਂ ਪਹਿਲੇ ਅਸੀਂ ਕਹਿੰਦੇ ਆ ਵੀ ਢਿੱਡ ਦੀ ਕੋਈ ਵੀ ਦਿੱਕਤ ਹੈ, ਪੇਟ ਦੀ, ਇੰਟੈਸਟਾਈਨ ਦੀ, ਸਮਾਲ, ਵੱਡੀਆਂ ਛੋਟੀਆਂ, ਸਭ ਤੋਂ ਪਹਿਲੇ ਬੋਡੀ ਕਹਿੰਦੀ ਹੈ ਢਿੱਡ ਖਾਲੀ ਕਰੋ।
ਠੀਕ ਹੈ।
ਬੋਡੀ ਨੂੰ ਐਨਰਜੀ ਚਾਹੀਦੀ ਹੈ ਤੇ ਹਲਕਾ ਖਾਣਾ ਦਿਓ ਤਾਂ ਕਿ ਉਹ ਜਲਦੀ ਪਚ ਜੇ, ਢਿੱਡ ਖਾਲੀ ਰਵੇ। ਉਹ ਸਾਰੀ ਜੜੀ ਬੂਟੀਆਂ ਜਿਵੇਂ ਆਂਵਲਾ ਹੈ, ਵਿਟਾਮਿਨ ਸੀ ਦਾ ਰਿਚ ਸੋਰਸ ਹੈ, ਫਾਈਬਰ ਮੈਕਸਿਮਮ ਹੈ। ਜਦੋਂ ਫਾਈਬਰ ਹੈ, ਵਿਟਾਮਿਨ ਸੀ ਹੈ, ਤੁਹਾਡਾ ਡਾਈਜੈਸਟਿਵ ਸਿਸਟਮ ਬੈਟਰ ਕਰ ਦੇਗਾ। ਭੂਮੀ ਆਂਵਲਾ ਹੈ, ਲੀਵਰ ਦੇ ਐਂਜ਼ਾਈਮਸ SGOT, PT, alkaline phosphatase, ਉਹਨਾਂ ਨੂੰ ਸੈਟਲ ਕਰੇਗਾ, ਤੁਹਾਡੇ ਫੈਟੀ ਲੀਵਰ ਦੀ ਪ੍ਰੋਬਲਮ ਨੂੰ ਸੈਟਲ ਕਰ ਦੇਗਾ। ਹਰੜ, ਬਹੇੜਾ, ਆਂਵਲਾ ਹੈ। ਆਂਵਲਾ ਜਿਹੜਾ ਹੈ ਉਹ ਦੋ ਕੰਮ ਕਰਦਾ ਹੈ। ਇੱਕ ਤੇ ਬਲਕ ਫਾਰਮੇਸ਼ਨ, ਮਤਲਬ ਸਟੂਲ ਦੀ ਕੁਆਂਟੀਟੀ ਵਧਾਉਂਦਾ ਹੈ।
ਠੀਕ ਹੈ।
ਇੱਕ ਵਾਟਰ ਐਬਜ਼ੌਰਬ ਕਰਕੇ ਉਹ ਵਧਾਉਂਦਾ ਹੈ, ਇੱਕ ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰਦਾ ਹੈ ਤੇ ਤੁਹਾਡੀ ਕਨਸਟੀਪੇਸ਼ਨ ਦੀ ਪ੍ਰੋਬਲਮ ਨੂੰ ਰਿਲੀਜ਼ ਕਰ ਦੇਗਾ ਕਿਉਂਕਿ ਉਹ ਬਲਕ ਫਾਰਮਿੰਗ ਹੈ।
ਠੀਕ ਹੈ।
ਜਿਵੇਂ ਇਸਬਗੋਲ ਹੈ, ਉਹ ਬਲਕ ਫਾਰਮਿੰਗ ਹੈ। ਐਵੇਂ ਹੀ ਆਂਵਲੇ ਦੀ ਪ੍ਰੋਪਰਟੀ ਹੈ ਕਿ ਉਹ ਬਲਕ ਫਾਰਮਿੰਗ ਹੈ।
ਠੀਕ ਹੈ।
ਬਲਕ ਦਾ ਮਤਲਬ ਹੈ ਵੀ ਜ਼ਿਆਦਾ ਮਾਤਰਾ ਬਣਾ ਦੇਣਾ ਚੀਜ਼ਾਂ ਨਿਚੋੜ ਕੇ।
ਠੀਕ ਹੈ।
ਡਾਈਜੈਸ਼ਨ ਦੀ ਅੱਗ ਨੂੰ ਠੀਕ ਕਰੇਗਾ, ਜਿਹੜੀ ਸਾਡੀ ਇੱਥੇ ਅੱਗ ਹੈ।
ਠੀਕ ਹੈ।
ਜਦੋਂ ਉਹ ਅੱਗ ਠੀਕ ਹੋਏਗੀ, ਅੱਗ 'ਚ ਕੋਈ ਵੀ ਚੀਜ਼ ਪਾਓਗੇ ਉਹ ਸੁਆਹ ਹੋ ਜਾਂਦੀ ਹੈ। ਐਵੇਂ ਜਦੋਂ ਤੁਹਾਡੀ ਡਾਈਜੈਸਟਿਵ ਫਾਇਰ, ਜਿਹਨੂੰ ਅਸੀਂ ਜਠਰ ਅਗਨੀ ਕਹਿੰਦੇ ਆ, ਢਿੱਡ ਦੀ ਅੱਗ ਕਹਿੰਦੇ ਆ, ਉਹ ਅਗਰ ਪੂਰੀ ਹੋਏਗੀ ਤੇ ਉਹਦੇ ਤੇ ਇਹ ਕੰਮ ਕਰੇਗਾ।
ਠੀਕ ਹੈ।
ਇਹ ਚਵਨਪ੍ਰਾਸ਼ ਜਿਹੜਾ ਅਸੀਂ ਸਪੈਸ਼ਲੀ ਇਸ ਟਾਈਮ ਬਣਾਉਂਦੇ ਆ, ਸਾਡਾ ਸਪੈਸੀਫਿਕ ਟਾਈਮ ਹੈ, ਹਰ ਸਾਲ ਬਣਾਉਂਦੇ ਆ, ਆਰਡਰ ਪੂਰੇ ਨਹੀਂ ਕਰ ਸਕਦੇ ਅਸੀਂ ਹਰ ਸਾਲ, ਸਾਡੀ ਇਹ ਪ੍ਰੋਬਲਮ ਆਉਂਦੀ ਹੈ ਸਾਨੂੰ। ਇਹ ਸਪੈਸ਼ਲੀ ਅਸੀਂ ਪੂਰੇ ਪੰਜਾਬ ਵਾਸਤੇ ਬਣਾਉਂਦੇ ਆ ਤਾਂ ਕਿ ਹਰ ਬੰਦਾ ਸਵਸਥ ਰਵੇ। ਅਗਰ ਤੁਸੀਂ ਇਹ ਸਰਦੀਆਂ ਸਰਦੀਆਂ ਖਾ ਲਿਆ, ਤੁਹਾਨੂੰ ਪੂਰੇ ਸੀਜ਼ਨ ਦਿੱਕਤ ਨਹੀਂ ਆਉਂਦੀ, ਖੰਘ ਹੈ, ਜ਼ੁਕਾਮ ਹੈ, ਇਹਦੀ ਦਿੱਕਤ ਨਹੀਂ ਆਉਂਦੀ। ਦੇਖੋ, ਇਹਨੂੰ ਵੱਡੇ ਤੋਂ ਛੋਟੇ ਤੱਕ ਸਭ ਯੂਜ਼ ਕਰ ਸਕਦੇ ਆ। ਇਹਦੇ ਚ ਇੱਕ ਚਮਚ, ਜਿਹੜਾ 5 ਸਾਲ ਤੋਂ ਉੱਪਰ ਬੱਚਾ ਹੈ ਉਹ ਇੱਕ ਚਮਚ ਵਰਤੋਂ ਕਰੇ।
ਠੀਕ ਹੈ।
ਜਿੰਦੀ ਉਮਰ 15 ਸਾਲ ਤੋਂ ਉੱਤੇ ਹੋ ਗਈ ਹੈ, ਵਜਨ 60 ਕਿਲੋ ਤੋਂ ਉੱਤੇ ਹੋ ਗਿਆ, ਬੇਸਿਕਲੀ ਉਹ 2 ਚਮਚ ਵਰਤੋਂ ਕਰ ਸਕਦਾ ਹੈ।
5 ਸਾਲ ਦਾ ਬੱਚਾ ਹੈ, ਉਹ 5 ਸਾਲ ਦਾ ਬੱਚਾ ਇੱਕ ਚਮਚ ਵਰਤੋਂ ਕਰ ਸਕਦਾ ਹੈ। ਜਿਹਦੀ ਉਮਰ 15 ਸਾਲ ਤੋਂ ਉੱਤੇ ਹੋ ਗਈ ਹੈ ਜਾਂ ਵਜ਼ਨ 60 ਕਿਲੋ ਹੋ ਗਿਆ ਹੈ, ਉਹ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਵਰਤੋਂ ਕਰ ਸਕਦਾ ਹੈ। ਜਿਹਦੀ ਉਮਰ 5 ਸਾਲ ਤੋਂ ਘੱਟ ਹੈ, ਉਹ ਅੱਧੀ ਚਮਚ ਜਾਂ ਬੱਚੇ ਨੂੰ ਚਟਾ ਸਕਦੇ ਆ। ਇਹ ਹਰ ਉਮਰ ਵਾਸਤੇ ਬਣਿਆ ਹੋਇਆ ਹੈ।
ਠੀਕ ਹੈ।
ਬੱਚਿਆਂ ਦੀ ਐਨਰਜੀ ਬਿਲਡਅਪ ਕਰਦਾ ਹੈ, ਬਜ਼ੁਰਗਾਂ ਦੀ ਐਨਰਜੀ ਬਿਲਡਅਪ ਕਰਦਾ ਹੈ, ਯੰਗ ਏਜ 'ਚ ਡਾਈਜੈਸਟਿਵ ਸਿਸਟਮ ਦੇ ਸਾਰੇ ਇਸ਼ੂ ਨੂੰ ਕੰਟਰੋਲ ਕਰਦਾ ਹੈ। ਇਹਦੀ ਵਰਤੋਂ ਜ਼ਰੂਰ ਕਰਨੀ ਹੈ ਆਪਾਂ। ਇਹ ਮੈਂ ਹਰ ਮਰੀਜ਼ ਨੂੰ ਇਹ ਕਹਿਣਾ ਵੀ ਕੋਈ ਚੀਜ਼ ਖਾਓ ਨਾ ਖਾਓ, ਮਲਟੀਵਿਟਾਮਿਨ ਖਾਓ ਨਾ ਖਾਓ, ਕੈਲਸ਼ੀਅਮ ਖਾ ਰਹੇ ਹੋ ਨਹੀਂ ਖਾ ਰਹੇ, ਮੈਨੂੰ ਕੋਈ ਫਰਕ ਨਹੀਂ ਹੈ। ਚਵਨਪ੍ਰਾਸ਼ ਦੀ ਅਗਰ ਤੁਸੀਂ ਇੱਕ ਚਮਚ ਖਾ ਲਈ, ਤੁਹਾਡੇ ਆਇਰਨ ਡੈਫੀਸ਼ੀਐਂਸੀ, ਤੁਹਾਡੀ ਕੈਲਸ਼ੀਅਮ ਡੈਫੀਸ਼ੀਐਂਸੀ, ਤੁਹਾਡੇ ਮਲਟੀਵਿਟਾਮਿਨ ਦੀ ਜਿਹੜੀ ਡੈਫੀਸ਼ੀਐਂਸੀ ਹੈ, ਉਹ ਹੈ ਇੱਕ ਚਮਚ ਚਵਨਪ੍ਰਾਸ਼ ਤੁਹਾਡੀ ਪੂਰੀ ਕਰਦਾ ਹੈ।
ਠੀਕ ਹੈ।
ਗੋਲੀਆਂ ਦੀ ਕੋਸਟ ਤੋਂ ਅੱਧੀ ਕੋਸਟ ਤੇ ਆਉਂਦਾ। ਤਿੰਨ ਤਿੰਨ ਚਾਰ ਚਾਰ ਗੋਲੀਆਂ ਖਾਣ ਤੋਂ ਵਧੀਆ ਹੈ ਇੱਕ ਚਮਚ ਆਪਾਂ ਅਸ਼ਵਿਨੋ ਪ੍ਰਾਸ਼ ਦਾ ਖਾਈਏ ਤੇ ਆਪਣੇ ਆਪ ਨੂੰ ਸਵਸਥ ਰੱਖੀਏ। ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ, ਸੋਨੇ ਚਾਂਦੀ ਦੀ ਬਹੁਤ ਕਾਲ ਆਈ ਹੈ। ਲੋਕਾਂ ਨੇ ਇੱਥੇ ਆ ਕੇ ਬਣਵਾਇਆ ਹੈ, ਲੈ ਕੇ ਗਏ ਹੈ।
ਠੀਕ ਹੈ।
ਜਿਹੜੇ 15-20 ਦਿਨ ਪਹਿਲੇ ਲੈ ਗਏ ਸੀ, ਉਹ ਦੁਬਾਰਾ ਲੈਣ ਵਾਸਤੇ ਆ ਗਏ ਹੈ ਵੀ ਅਸੀਂ ਹੁਣੇ ਹੀ ਲੈ ਜਾਈਏ, ਕਦੀ ਖਤਮ ਨਾ ਹੋ ਜੇ। ਉਹ ਕੰਮ ਕਰਦੇ ਐਵੇਂ ਸੋਨਾ ਹੈ। ਸੋਨਾ ਬੜਾ ਵਧੀਆ ਸੋਰਸ ਹੁੰਦਾ ਇਮਿਊਨਿਟੀ ਦਾ।
ਠੀਕ ਹੈ।
ਠੀਕ ਹੈ, ਜਦੋਂ ਤੁਸੀਂ ਉਹ ਲੈਂਦੇ ਹੋ, ਤੁਹਾਡੀ ਇਮਿਊਨਿਟੀ ਕਈ ਗੁਣਾ ਵਧਾ ਦਿੰਦਾ ਹੈ।
ਠੀਕ ਹੈ।
ਹੀਰਾ ਉਹ ਸਾਰੀ ਚੀਜ਼ਾਂ ਨੂੰ ਕੱਟਦਾ ਹੈ ਜਿਹੜੀ ਪੋਇਜ਼ਨਸ ਹੈ ਬੋਡੀ ਦੇ ਅੰਦਰ। ਹੀਰੇ ਨੂੰ ਅਸੀਂ ਯੂਜ਼ ਕਰਨੇ ਆ ਕੈਂਸਰ ਦੇ ਟ੍ਰੀਟਮੈਂਟ ਵਿੱਚ। ਜਦੋਂ ਤੁਸੀਂ ਹੀਰਾ ਲੈਣ ਲੱਗ ਗਏ, ਹੀਰਾ ਐਲਕਲਾਈਨ ਬਣਾ ਦਿੰਦਾ ਹੈ ਚੀਜ਼ਾਂ ਨੂੰ, ਹੀਰਾ ਸਾਰੀ ਚੀਜ਼ਾਂ ਨੂੰ ਕੱਟਦਾ ਹੈ। ਕੋਈ ਸਰੀਰ ਵਿੱਚ ਗੱਠ ਹੈ, ਚਾਹੇ ਉਹ ਬੱਚੇਦਾਨੀ 'ਚ ਗੱਠ ਹੈ, ਚਾਹੇ ਉਹ ਹੱਥ ਦੇ ਉੱਤੇ ਕੋਈ ਗੱਠ ਹੈ, ਰਸੌਲੀ ਹੈ।
ਮਤਲਬ ਰਸੌਲੀਆਂ ਵਾਲਾ ਵੀ ਲੈ ਸਕਦਾ?
ਕੋਈ ਵੀ ਰਸੌਲੀ ਬਿਲਕੁਲ ਫਰਕ ਪਏਗਾ ਜੀ।
ਫਰਕ ਪਏਗਾ?
ਰਸੌਲੀ ਵਾਲਾ ਕੋਈ ਵੀ ਪੇਸ਼ੈਂਟ ਹੈ, ਕਿਤੇ ਵੀ ਰਸੌਲੀ ਹੈ, ਕਿਤੇ ਵੀ ਗੱਠ ਹੈ, ਉਹ ਸੋਨਾ ਚਾਂਦੀ, ਚਾਂਦੀ ਵਾਲਾ ਚਵਨਪ੍ਰਾਸ਼ ਲਵੇ, ਉਹਨੂੰ ਫਰਕ ਪਏਗਾ।
ਠੀਕ ਹੈ। ਠੀਕ ਹੈ।
ਭਾਵੇਂ ਗੱਠ ਉਹ ਲੀਵਰ ਦੇ ਅੰਦਰ ਹੈ, ਭਾਵੇਂ ਗੱਠ ਉਹ ਰਸੌਲੀ ਉਹਦੇ ਅੰਦਰ ਹੈ, ਬੱਚੇਦਾਨੀ ਦੇ ਅੰਦਰ ਹੈ, ਜਾਂ ਓਵਰੀ ਦੇ ਅੰਦਰ ਹੈ, ਜਾਂ ਕਈਆਂ ਨੂੰ ਫੈਟ ਬੋਲ ਬਣ ਜਾਂਦੀ ਹੈ, ਗੱਠਾਂ ਬਣ ਜਾਂਦੀਆਂ, ਉਹਦੇ ਤੇ ਕੰਮ ਕਰਦਾ ਹੈ, ਜੇ ਉਹਦੇ ਸਹੀ ਮਾਤਰਾ 'ਚ ਸੋਨਾ, ਸਹੀ ਮਾਤਰਾ 'ਚ ਹੀਰਾ ਤੇ ਸਹੀ ਮਾਤਰਾ 'ਚ ਰਜਤ ਚਾਂਦੀ ਪਈ ਹੋਈ ਹੈ। ਜੇ ਤੁਸੀਂ ਇੱਕ ਸੀਜ਼ਨ ਸੋਨਾ ਚਾਂਦੀ ਚਵਨਪ੍ਰਾਸ਼ ਖਾ ਲਿਆ, ਅਗਲੇ ਸੀਜ਼ਨ ਇਹ ਲੋਕੀ ਕਹਿ ਦਿੰਦੇ ਆ ਵੀ ਇੰਨਾ ਜ਼ਬਰਦਸਤ ਰਿਜ਼ਲਟ ਹੈ ਜੀ, ਮੇਰਾ ਤੇ ਨੱਕ ਬਹਿੰਦਾ ਸੀ ਬੰਦ ਹੋ ਗਿਆ, ਮੇਰੇ ਚਿਹਰੇ ਦੇ ਉੱਤੇ ਗਲੋ ਆ ਗਿਆ, ਮੇਰੇ ਗੱਠਾਂ ਦੀ ਪ੍ਰੋਬਲਮ ਸੀ ਉਹ ਠੀਕ ਹੋ ਗਈ, ਮੇਰਾ ਡਾਈਜੈਸਟਿਵ ਇਸ਼ੂ ਸੀ ਉਹ ਠੀਕ ਹੋ ਗਿਆ। ਮਤਲਬ ਬਹੁਤ ਹੀ ਕਾਰਗਰ। ਪਰ ਸੋਨਾ ਚਾਂਦੀ ਉਨੀ ਮਾਤਰਾ 'ਚ ਹੋਣਾ ਚਾਹੀਦਾ ਜਿੰਨੀ ਮਾਤਰਾ 'ਚ ਕਿਤਾਬਾਂ 'ਚ ਲਿਖਿਆ ਹੋਇਆ।
ਲਿਖਿਆ ਹੋਇਆ,
ਓਵਰਡੋਜ਼ ਜਿਹੜੀ ਹੈ ਨਾ, ਐਕਸਟਰਾ ਖਾਣਾ ਕਿਸੇ ਚੀਜ਼ ਨੂੰ, ਉਹ ਨੁਕਸਾਨ ਦਿੰਦਾ ਹੁੰਦਾ ਹੈ।
ਜੀ ਜੀ
ਇਸ ਕਰਕੇ ਸੋਨਾ ਚਾਂਦੀ ਵਾਲਾ ਚਵਨਪ੍ਰਾਸ਼ ਕਿਸੇ ਚੰਗੇ ਵੈਦ ਦੀ ਨਿਗਰਾਨੀ 'ਚ ਹੀ ਖਾਣਾ ਚਾਹੀਦਾ ਹੈ।